ਹਾਲਤ ਮਾੜੀ ਹੈ ਜੀ ਰੋਜ਼।
ਰੋਜ਼ ਹੀ ਐਡਾ ਲੰਬਾ ਜਾਮ?
ਰੋਜ਼ ਹੀ ਰੋਜ਼ ਹੀ ਜੀ। ਕਦੇ ਕੋਈ ਗੱਡੀ ਖਰਾਬ ਹੋਈ ਆ, ਕੱਲ੍ਹ ਕਾਰਪੋਰੇਸ਼ਨ ਵਾਲਿਆਂ ਦੇ ਇੱਥੇ ਕੂੜੇ ਵਾਲਾ ਟੈਂਕਰ ਹੀ ਲਿਆ ਪਿਆ ਸੀਗਾ ਪੂਰਾ।
ਵੱਧ ਤੋਂ ਵੱਧ 5 ਜਾਂ 7 ਮਿੰਟ ਲੱਗਦੇ ਬਾਈ।
ਤੇ ਆਹ ਜਾਮ ਦੇ ਵਿੱਚ?
ਇਹ ਅੱਧਾ ਪੌਣਾ ਘੰਟਾ, ਪੌਣਾ ਘੰਟਾ ਖਰਾਬ ਹੁੰਦਾ ਹੁੰਦਾ।
ਪੌਣਾ ਘੰਟਾ ਖਰਾਬ ਹੋ।
ਜਾਮ ਨਾ ਹੋਵੇ, ਜਿੱਦਾਂ ਇੱਥੋਂ ਬੱਸ ਸਟੈਂਡ ਜਾਣਾ ਤਾਂ ਤਕਰੀਬਨ ਤੁਸੀਂ ਲਾ ਕੇ ਚਲੋ 5 ਮਿੰਟ ਦਾ ਰਸਤਾ ਹੈਗਾ ਆ, ਠੀਕ ਆ ਜੀ। ਆ ਬਾਈਕ ਕਰਕੇ ਜਾਣੀ ਕਿ ਸਾਡਾ ਡਿਊਟੀ ਟਾਈਮ ਵੀ ਹੈ ਜਿਹੜਾ ਉਹ ਨਿਕਲ ਜਾਂਦਾ, ਯਾਨੀ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲੇਟ, ਹਾਫ ਡੇ ਹੋ ਜਾਂਦਾ ਕਈ ਵਾਰ।
ਐਮਰਜੈਂਸੀ ਨਿਕਲ
ਨਹੀਂ ਨਿਕਲ ਸਕਦੀ, ਨਹੀਂ ਨਿਕਲ ਸਕਦੀ ਜੀ। ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਨਹੀਂ ਹੈਗਾ।
ਘੱਟ ਤੋਂ ਘੱਟ 1.5 ਲੀਟਰ, ਜੇ ਲੀਟਰ ਲੱਗਣਾ ਤਾਂ 1.5, 1.75 ਲੀਟਰ, ਨਾਲੇ ਟਾਈਮ ਵੇਸਟ ਘੰਟਾ ਘੰਟਾ। ਇਹ ਡੇਲੀ ਦਾ ਕੰਮ ਹੈ, ਤਾਂ ਵੀ ਜਾਮ ਹੈ। ਜੇ ਵੈਸੇ ਵੀ ਹੋਵੇ ਤਾਂ ਵੱਡੀਆਂ ਗੱਡੀਆਂ ਆ ਜਾਂਦੀਆਂ, ਜਾਮ ਲੱਗ ਜਾਂਦਾ। ਜੇ ਉੱਪਰ ਪੁਲ ਦੇ ਉੱਪਰ ਕੋਈ ਖਰਾਬੀ ਆ ਗਈ ਮਾੜੀ ਜੀ ਵੀ, ਤਾਂ ਘੰਟਾ ਘੰਟਾ ਲੱਗਿਆ ਰਹਿਣਾ।
ਪੈਚ ਵਰਕ ਕਰਦਾ ਨਵੇਂ ਆ ਸਾਰੇ ਹੀ, ਬੇੜਾ ਗਰਕ ਹੀ ਪਿਆ ਰੋਡਾਂ ਦਾ ਜੀ।
ਇਸੇ ਹੀ ਜਾਮ 'ਚ ਨਿਕਲਣਾ ਪੈਂਦਾ, ਕਿੰਨਾ ਸਮਾਂ ਖਰਾਬ ਹੋ ਜਾਂਦਾ ਤੁਹਾਡਾ?
1-1.5 ਘੰਟਾ।
ਬਹੁਤ ਬੁਰਾ ਹਾਲ ਆ ਭਾਜੀ।
ਰੋਜ਼ ਇਹੀ ਹਾਲ ਹੈ?
ਡੇਲੀ ਦਾ, ਡੇਲੀ ਦਾ ਭਾਜੀ।
Ludhiana ਦਾ ਲਿੰਕ ਰੋਡ ਅਗਰ ਗੱਲ ਕਰੀਏ ਤਾਂ ਸਾਰਾ ਦਿਨ ਟ੍ਰੈਫਿਕ ਦੇ ਨਾਲ ਜੂਝਦਾ, ਲੇਕਿਨ ਜਿਸ ਤਰ੍ਹਾਂ ਹੀ ਸ਼ਾਮ ਦੇ 6 ਵੱਜਦੇ ਹੈ, ਉਸ ਤੋਂ ਬਾਅਦ ਇਸ ਰੋਡ ਤੋਂ ਨਿਕਲਣਾ ਮੁਸ਼ਕਲ ਹੀ ਨਹੀਂ ਹੋ ਜਾਂਦਾ, ਬਲਕਿ ਘਰ ਪਹੁੰਚਣ ਵਾਲਿਆਂ ਨੂੰ 2-2.5 ਕਿਲੋਮੀਟਰ ਦਾ ਸਫ਼ਰ ਘੰਟਿਆਂ ਬੱਧੀ ਤੈਅ ਕਰਨਾ ਪੈਂਦਾ ਹੈ। ਔਰ ਕਾਰਨ ਹੈ ਇਸ ਰੋਡ ਦੇ ਉੱਤੇ ਲੱਗਣ ਵਾਲਾ ਲੰਬਾ ਜਾਮ। ਅਗਰ ਬੱਸ ਸਟੈਂਡ ਤੋਂ ਸ਼ੁਰੂਆਤ ਕਰੀਏ, ਸਮਰਾਲਾ ਚੌਕ ਤੱਕ ਜਾਂਦੇ ਜਾਂਦੇ ਦਾ ਸਫ਼ਰ ਜਿਹੜਾ ਹੈਗਾ ਤੁਹਾਡਾ ਥਕਾ ਦੇਣ ਵਾਲਾ ਹੋ ਜਾਂਦਾ ਹੈ। ਔਰ ਇਸ ਵਕਤ ਵੀ ਸ਼ਾਮ ਹੋ ਚੁੱਕੀ ਹੈ ਔਰ 6 ਵਜੇ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਿੰਕ ਰੋਡ ਦੇ ਉੱਤੇ ਪੂਰੀ ਤਰ੍ਹਾਂ ਨਾਲ ਜਾਮ ਲੱਗ ਚੁੱਕਾ ਹੈਗਾ। ਇਸ ਵਕਤ ਗਿੱਲ ਚੌਂਕ ਤੋਂ ਸਮਰਾਲਾ ਚੌਂਕ ਜਾਣ ਵਾਲੀ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੋਨੋਂ ਪਾਸੇ ਅਗਰ ਗੱਲ ਕਰੀਏ ਤਾਂ ਲਿੰਕ ਰੋਡ ਦਾ ਜਿਹੜਾ ਗਿੱਲ ਰੋਡ ਦਾ ਪੁਲ ਹੈ, ਉਹ ਵੀ ਜਾਮ ਨਾਲ ਭਰ ਚੁੱਕਾ ਹੈ। ਔਰ ਇੱਧਰ ਫਲਾਈਓਵਰ ਦੀ ਗੱਲ ਕਰਾਂ ਢੋਲੇਵਾਲ ਦੀ, ਤਾਂ ਢੋਲੇਵਾਲ ਪੁਲ ਵੀ ਜਿਹੜਾ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ, ਟ੍ਰੈਫਿਕ ਜੈਮ ਹੈ। ਬੱਸਾਂ, ਕਾਰਾਂ, ਸਕੂਟਰ, ਮੋਟਰਸਾਈਕਲ, ਹਰ ਇੱਕ ਚੀਜ਼ ਜਾਮ ਦੇ ਵਿੱਚ ਫਸੀ ਹੋਈ ਦਿਖਾਈ ਦੇ ਰਹੀ ਹੈ। ਔਰ ਦਫ਼ਤਰ ਤੋਂ ਛੁੱਟੀ ਕਰਕੇ ਵਾਪਸ ਆਉਣ ਵਾਲਿਆਂ ਲਈ ਮਹਿਜ਼ 10 ਮਿੰਟ ਦਾ ਸਫ਼ਰ ਘੱਟੋ ਘੱਟ 1 ਘੰਟੇ ਦੇ ਸਫ਼ਰ ਦੇ ਵਿੱਚ ਬਦਲ ਜਾਂਦਾ ਹੈ। ਔਰ ਇੱਥੇ ਪ੍ਰਸ਼ਾਸਨ ਵੱਲੋਂ ਕਿਤੇ ਵੀ ਕੋਈ ਵੀ ਟ੍ਰੈਫਿਕ ਮੁਲਾਜ਼ਮ ਜਿਹੜਾ ਹੈ, ਉਹ ਤੈਨਾਤ ਨਹੀਂ ਕੀਤਾ ਜਾਂਦਾ। ਔਰ ਇਹੀ ਦਿੱਕਤ ਹੈ, ਇਹੀ ਸਭ ਤੋਂ ਬੜੀ ਪਰੇਸ਼ਾਨੀ ਦਾ ਕਾਰਨ ਬਣਦਾ ਹੈ, ਕਿਉਂਕਿ ਬੱਸ ਸਟੈਂਡ ਤੋਂ ਆਉਣ ਵਾਲੀਆਂ ਬੱਸਾਂ ਔਰ ਇਧਰੋਂ ਦਫ਼ਤਰ ਤੋਂ, ਸ਼ਹਿਰ ਦੇ ਵਿੱਚ ਦਫ਼ਤਰ ਤੋਂ ਆਉਣ ਵਾਲੇ ਲੋਕ ਇਸ ਭਾਰੀ ਟ੍ਰੈਫਿਕ ਦੇ ਵਿੱਚ ਫਸਦੇ ਹੈ। ਉਹਦੇ ਨਾਲ ਹੀ ਇੱਧਰ ਦੇਖੋ ਤੁਸੀਂ ਹੈਵੀ ਵਹੀਕਲ, ਟਰੱਕ, ਮੋਟਰਸਾਈਕਲ, ਕਾਰ, ਸਕੂਟਰ, ਕਿਸੇ ਵੀ ਵਹੀਕਲ ਦੀ ਗੱਲ ਕਰ ਲਓ, ਬੱਸਾਂ ਦੀ ਗੱਲ ਕਰ ਲਓ, ਤਾਂ ਬਿਨਾਂ ਇਸ ਟਰੈਫਿਕ ਜਾਮ ਤੋਂ ਫਸੇ ਬਿਨਾਂ ਨਿਕਲ ਹੀ ਨਹੀਂ ਸਕਦੇ ਔਰ ਦਫ਼ਤਰ ਤੋਂ ਵਾਪਸ ਜਾਣ ਵਾਲੇ ਲੋਕਾਂ ਲਈ ਬੜੀ ਵੱਡੀ ਸਮੱਸਿਆ ਦਾ ਕਾਰਨ ਬਣਦਾ ਇਹ ਜਾਮ। ਇਹ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਦਿਖਾਉਂਦੇ ਹੋਏ ਚੱਲਾਂਗੇ। ਗਿੱਲ ਰੋਡ ਤੋਂ ਸ਼ੁਰੂ ਹੋਵਾਂਗੇ, ਢੋਲੇਵਾਲ ਪੁਲ ਤੱਕ ਤੁਹਾਨੂੰ ਇਹ ਸਫ਼ਰ ਤੈਅ ਕਰਕੇ ਦਿਖਾਵਾਂਗੇ ਕਿ ਆਖਰ ਕਿਸ ਤਰ੍ਹਾਂ ਇਹ ਸਫ਼ਰ ਜਿਹੜਾ ਹੈ ਤੈਅ ਕਰਨਾ ਪੈਂਦਾ ਹੈ ਔਰ ਇਹ ਰੋਡ ਜਾਮ ਜਿਹੜਾ ਲਗਾਤਾਰ ਇੱਥੋਂ ਨਿਕਲਣ ਵਾਲੇ ਜਿਹੜੇ ਲੋਕ ਨੇ ਸਮਝਦੇ ਨੇ ਕਿ ਇੱਥੇ ਹਮੇਸ਼ਾ ਹੀ ਜਾਮ ਲੱਗਿਆ ਰਹਿੰਦਾ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਰੋਜ਼ ਲੱਗਣ ਵਾਲਾ ਇੱਥੇ ਜਾਮ ਕੀ ਸੂਰਤ ਹਾਲ ਬਣਾਉਂਦਾ ਇੱਥੇ। ਸਤਿ ਸ਼੍ਰੀ ਅਕਾਲ ਵੀਰੇ ਜੀ, ਰੋਜ਼ ਨਿਕਲਦੇ ਹੋ ਇਸ ਸੜਕ ਤੋਂ?
ਹਾਂਜੀ।
ਹਾਲਾਤ ਕੀ ਹੈ ਜਾਮ ਦੇ?
ਹਾਲਤ ਮਾੜੀ ਹੈ ਜੀ ਰੋਜ਼।
ਰੋਜ਼ ਹੀ ਐਡਾ ਲੰਬਾ ਜਾਮ ਲੱਗਦਾ,
ਰੋਜ਼ ਹੀ ਰੋਜ਼ ਹੀ ਜੀ। ਕਦੇ ਕੋਈ ਗੱਡੀ ਖਰਾਬ ਹੋਈ ਆ, ਕੱਲ੍ਹ ਕਾਰਪੋਰੇਸ਼ਨ ਵਾਲਿਆਂ ਦੇ ਇੱਥੇ ਕੂੜੇ ਵਾਲਾ ਟੈਂਕਰ ਹੀ ਲਿਆ ਪਿਆ ਸੀਗਾ ਪੂਰਾ। ਰੋਜ਼ ਦਾ ਸ਼ਾਮ ਦਾ ਇਹੀ ਆ, ਉਧਰੋਂ ਕੰਮਾਂ ਕਾਰਾਂ ਦਾ ਜਾਂ ਆਉਣ ਵਾਲਿਆਂ ਦਾ ਵੀ ਜਾਣ ਵਾਲਿਆਂ ਦਾ ਵੀ ਇਹ ਬੁਰਾ ਹਾਲ ਹੀ ਆ ਬਸ ਇੱਥੇ।
ਦੋਨਾਂ ਦਾ ਟਾਈਮ ਖਰਾਬ ਹੁੰਦਾ ਹੈ।
ਬਿਲਕੁਲ ਜੀ, ਥਾਂ ਥਾਂ ਟੋਏ ਪਏ ਹੋਏ ਆ, ਪੱਚ ਵਰਕ ਕਰਦਾ ਨਵੇਂ ਆ ਸਾਰੇ ਹੀ, ਬੇੜਾ ਗਰਕ ਹੀ ਪੈਂਦਾ ਰੋਡਾਂ ਦਾ ਜੀ ਜਦੋਂ।
ਬਿਲਕੁਲ ਹਾਲਾਤ ਖਰਾਬ ਹੈ। ਇੱਧਰ ਜਿਹੜੇ ਜਾਣ ਵਾਲੇ ਲੋਕ ਨੇ ਉਹ ਦੇਖ ਸਕਦੇ ਹੋ ਔਰ ਸਕੂਟਰ ਮੋਟਰਸਾਈਕਲ ਤੋਂ ਨਿਕਲਣ ਵਾਲੇ ਲੋਕ ਜਿਹੜੇ ਨੇ ਉਹ ਰੋਜ਼ ਪਰੇਸ਼ਾਨ ਹੁੰਦੇ ਨੇ। ਵੀਰੇ ਜੀ, ਰੋਜ਼ ਨਿਕਲਦੇ ਹੋ ਇਸ ਰੋਡ ਤੋਂ?
ਹਾਂਜੀ ਹਾਂਜੀ, ਰੋਜ਼ ਹੀ ਨਿਕਲਦੇ ਆ ਜੀ।
ਹਾਲਾਤ ਕੀ ਹੈ ਜਾਮ ਦੇ?
ਹਾਲਾਤ ਬੁਰਾ ਹਾਲ ਹੋਇਆ ਪਿਆ, ਮਾੜਾ ਹਾਲ ਆ, ਟ੍ਰੈਫਿਕ ਡੇਲੀ ਧੱਕਾ ਬੱਸਾਂ ਨਾਲ, ਟਰੱਕਾਂ ਨਾਲ, ਟਰੱਕਾਂ ਨੇ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਵਾ।
ਔਰ ਦਫ਼ਤਰ ਤੋਂ ਆਉਣ ਵਾਲੇ ਲੋਕ ਮਹਿਜ਼ 2-2.5 ਕਿਲੋਮੀਟਰ ਦਾ ਸਫ਼ਰ ਕਿੰਨੀ ਦੇਰ ਚ ਤੈਅ ਕਰਦੇ ਆ?
ਜੇ ਆਪਾਂ ਗੱਲ ਕਰੀਏ ਹੁਣ ਜਾਮ ਨਾ ਹੋਵੇ, ਜਿੱਦਾਂ ਇੱਥੋਂ ਬੱਸ ਸਟੈਂਡ ਜਾਣਾ ਤਾਂ ਤਕਰੀਬਨ ਤੁਸੀਂ ਲੱਗ ਚਲੋ 5 ਮਿੰਟ ਦਾ ਰਸਤਾ ਹੈਗਾ ਆ, ਠੀਕ ਆ ਜੀ। ਆ ਬਾਈਕ ਕਰਕੇ ਜਾਣੀ ਕਿ ਸਾਡਾ ਡਿਊਟੀ ਟਾਈਮ ਵੀ ਹੈ ਜਿਹੜਾ ਉਹ ਨਿਕਲ ਜਾਂਦਾ, ਯਾਨੀ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲੇਟ, ਹਾਫ ਡੇ ਹੀ ਹੋ ਜਾਂਦਾ ਕਈ ਵਾਰ, ਡਿਊਟੀ ਦੇ ਹਿਸਾਬ ਨਾਲ ਗੱਲ ਕਰੀਏ।
ਬਿਲਕੁਲ, ਕੋਈ ਟ੍ਰੈਫਿਕ ਮੁਲਾਜ਼ਮ ਤੱਕ ਨਜ਼ਰ ਨਹੀਂ ਆਉਂਦਾ ਇੱਥੇ।
ਨਹੀਂ ਨਹੀਂ ਸਰ, ਕੋਈ ਨਹੀਂ ਹੈ।
ਤਾਂ ਦਫ਼ਤਰਾਂ ਤੋਂ ਆਉਣ ਵੇਲੇ ਵੀ ਲੇਟ ਹੋਣਾ ਪੈਂਦਾ, ਦਫ਼ਤਰਾਂ ਤੋਂ ਘਰੇ ਜਾਣ ਲੱਗੇ ਵੀ ਲੇਟ ਹੋਣਾ ਪੈਂਦਾ ਔਰ ਜਿਹੜਾ ਸਫ਼ਰ ਮਹਿਜ 5 ਜਾਂ 7 ਮਿੰਟ ਦਾ ਹੁੰਦਾ, ਉਹਦੇ ਲਈ ਘੱਟੋ ਘੱਟ ਪੌਣੇ ਤੋਂ 1 ਘੰਟਾ ਤੁਹਾਨੂੰ ਇਹਨਾਂ ਸੜਕਾਂ ਦੇ ਉੱਤੇ ਹੀ ਗੁਜ਼ਾਰਨਾ ਪੈਂਦਾ। ਔਰ ਕਾਰਨ ਹੈ ਕਿ ਇਸ ਰੋਡ ਦੇ ਉੱਤੇ ਲੱਗਣ ਵਾਲਾ ਲੰਬਾ ਜਾਮ ਔਰ ਜਿਹੜੇ ਆਟੋ ਵਾਲੇ ਜਾਂਦੇ ਨੇ ਡਬਲ ਡੀਜ਼ਲ ਖਰਚ ਕੇ ਡਬਲ ਉਹਨਾਂ ਨੂੰ ਖਰਚਾ ਪੈ ਜਾਂਦਾ। ਇਹੋ ਜਿਹੇ ਜਾਮ ਚੋਂ ਨਿਕਲਣਾ ਹੋਵੇ, ਜਿੱਥੇ ਤੁਹਾਡਾ ਲੀਟਰ ਤੇਲ ਲੱਗਣਾ ਹੈ ਉੱਥੇ ਡਬਲ ਲੱਗਦਾ ਹੈ।
ਘੱਟ ਤੋਂ ਘੱਟ 1.5 ਲੀਟਰ, ਜੇ ਲੀਟਰ ਲੱਗਣਾ ਤਾਂ 1.5 ਪੌਣਾ 2 ਲੀਟਰ, ਨਾਲੇ ਟਾਈਮ ਵੇਸਟ ਘੰਟਾ ਘੰਟਾ। ਇਹ ਡੇਲੀ ਦਾ ਕੰਮ ਹੈ, ਇਹ ਡੇਲੀ ਦਾ ਕੰਮ ਹੈ, ਡੇਲੀ ਸ਼ਾਮ ਨੂੰ ਇੱਥੇ ਲੱਗਦਾ ਹੀ ਲੱਗਦਾ ਜਾਮ।
ਜੋ ਸਮਾਂ ਜਿਹੜਾ 5-10 ਮਿੰਟ ਦਾ ਹੈ ਉਹ ਤੁਹਾਨੂੰ ਅੱਧਾ ਪੌਣਾ ਘੰਟਾ ਇੱਥੇ ਹੀ ਗੁਜ਼ਾਰਨਾ।
ਹਾਂਜੀ, ਜੇ ਆਪਾਂ ਸਮਰਾਲਾ ਚੌਕ ਜਾਣਾ ਤਾਂ 10 ਮਿੰਟ ਦਾ ਰਾਹ ਹੈ, 15 ਮਿੰਟ ਵੱਧ ਤੋਂ ਵੱਧ, ਪੌਣਾ ਘੰਟਾ ਲੱਗਣਾ ਹੁਣ ਮੈਨੂੰ।
ਹਾਲਾਤ ਕਿਉਂ ਮਾੜੇ ਔਰ ਕੋਈ ਟ੍ਰੈਫਿਕ ਮੁਲਾਜ਼ਮ ਵੀ ਹੈ ਨਹੀਂ?
ਉਹ ਸਰ ਜੀ, ਇੱਥੇ ਪੁਲ ਦੇ ਉੱਪਰ ਅਕਸਰ ਜੇਕਰ ਇੱਕ ਵੀ ਗੱਡੀ ਖਰਾਬ ਹੋ ਜਾਏ ਤਾਂ ਵੀ ਜਾਮ ਹੈ, ਜੇ ਵੈਸੇ ਵੀ ਹੋਵੇ ਤਾਂ ਵੱਡੀਆਂ ਗੱਡੀਆਂ ਆ ਜਾਂਦੀਆਂ, ਜਾਮ ਲੱਗ ਜਾਂਦਾ। ਜੇ ਉੱਪਰ ਪੁਲ ਦੇ ਉੱਪਰ ਕੋਈ ਖਰਾਬੀ ਆ ਗਈ ਮਾੜੀ ਜੀ ਵੀ ਤਾਂ ਘੰਟਾ ਘੰਟਾ ਲੱਗਿਆ ਰਹਿਣਾ। ਇਹ ਮੈਂ 4 ਦਿਨਾਂ ਤੋਂ ਲਗਾਤਾਰ ਦੇਖ ਰਿਹਾ।
ਔਰ 4 ਦਿਨ ਨਹੀਂ, ਬਲਕਿ ਅਗਰ ਅਸੀਂ ਗੱਲ ਕਰੀਏ ਤਾਂ ਇੱਕ ਹਫ਼ਤੇ ਤੋਂ ਸਾਨੂੰ ਤੁਸੀਂ ਲੋਕ ਹੀ ਕਮੈਂਟ ਕਰਕੇ ਦੱਸ ਰਹੇ ਹੋ ਕਿ ਘੱਟੋ ਘੱਟ ਬੱਸ ਸਟੈਂਡ ਅਤੇ ਸਮਰਾਲਾ ਚੌਂਕ ਦੇ ਪੁਲ ਦੀ ਹਾਲਤ ਦਿਖਾਈ ਜਾਵੇ, ਤਾਂ ਅੱਜ ਉਹੀ ਹਾਲਤ ਤੁਹਾਨੂੰ ਦਿਖਾ ਰਹੇ ਹਾਂ। ਪਰ ਇਹ ਗਿੱਲ ਰੋਡ ਤੋਂ ਲੈ ਕੇ ਬੱਸ ਸਟੈਂਡ ਦੇ ਪੁਲ ਦਾ ਜਿਹੜਾ ਢੋਲੇਵਾਲ ਪੁਲ ਦਾ ਤੁਸੀਂ ਹਾਲ ਦੇਖ ਲਓ। ਹਾਲ ਕੀ ਹੈ ਕਿ ਜਿਹੜੇ ਦਫ਼ਤਰਾਂ ਤੋਂ ਆਉਣ ਜਾਣ ਵਾਲੇ ਲੋਕ ਨੇ, ਉਹ ਇੱਥੇ ਤੁਸੀਂ ਦੇਖੋ ਬੱਚੇ ਬੈਠੇ ਹੋਏ ਨੇ ਔਰ ਇਹਨਾਂ ਨੂੰ ਪਤਾ ਹੈ ਕਿ ਸਾਡਾ ਅੱਧਾ ਪੌਣਾ ਘੰਟਾ ਇੱਦਾਂ ਹੀ ਖਰਾਬ ਹੋਣਾ। ਬੇਟਾ, ਜਦੋਂ ਦਫ਼ਤਰ ਤੋਂ ਆਣਾ ਹੈ, ਤੁਹਾਨੂੰ ਪਤਾ ਕਿ ਇੱਥੇ ਅੱਧਾ ਪੌਣਾ ਘੰਟਾ ਇੱਦਾਂ ਹੀ ਖਰਾਬ ਹੋਣਾ ਹੈ?
ਹਾਂਜੀ ਸਰ।
ਇੰਨਾ ਲੰਬਾ ਜਾਮ ਰੋਜ਼ ਲੱਗਦਾ ਬੇਟਾ?
ਨਾਰਮਲੀ ਲੱਗਦਾ ਹੈ, ਹਾਂਜੀ।
ਤੁਸੀਂ ਬੱਚੇ ਆਫਿਸ ਤੋਂ ਆਏ ਹੋ?
ਹਾਂਜੀ।
ਅੱਛਾ, ਰੋਜ਼ ਇਸੀ ਜਾਮ ਚੋਂ ਨਿਕਲ ਕੇ ਜਾਂਦੇ ਹੋ?
ਹਾਂਜੀ।
ਇਸੇ ਹੀ ਜਾਮ ਚੋਂ ਨਿਕਲਣਾ ਪੈਂਦਾ। ਕਿੰਨਾ ਸਮਾਂ ਖਰਾਬ ਹੋ ਜਾਂਦਾ ਤੁਹਾਡਾ?
1-1.5 ਘੰਟਾ।
ਬਿਲਕੁਲ, ਇੱਕ ਇੱਕ ਡੇਢ ਡੇਢ ਘੰਟਾ ਇਸ ਸਫ਼ਰ 'ਚ ਲਗਾਉਣਾ ਪੈਂਦਾ। ਤੁਸੀਂ ਬੇਟਾ ਦਫ਼ਤਰ 'ਚੋਂ ਆ ਰਹੇ ਹੋ ਬੱਚੇ?
जी, दफ्तर से आ रहे।
ਅੱਛਾ, ਕਿੰਨਾ ਕੁ ਲੱਗਦਾ, ਕਿੰਨੀ ਦਿੱਕਤ ਹੁੰਦੀ ਹੈ ਇਸ ਟ੍ਰੈਫਿਕ 'ਚੋਂ ਨਿਕਲਣ ਲਈ?
बहुत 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 लेट हो जाता है।
ਬਹੁਤ ਲੇਟ ਹੋ ਜਾਂਦਾ, ਦਫ਼ਤਰੋਂ ਲੇਟ ਪਹੁੰਚਣਾ, ਲੇਟ ਹੀ ਹੋਣਾ।
जी।
ਬਿਲਕੁਲ, ਇੱਥੇ ਦਫ਼ਤਰ 'ਚੋਂ ਆਉਣ ਜਾਣ ਵਾਲੇ ਲੋਕ ਜਿਹੜੇ ਨੇ, ਉਹਨਾਂ ਨੂੰ ਇੰਨੀ ਜ਼ਿਆਦਾ ਦਿੱਕਤ ਔਰ ਪਰੇਸ਼ਾਨੀ ਹੁੰਦੀ ਹੈ। ਇੱਥੇ ਜਿਹੜੇ ਲੋਕ ਰੋਜ਼ ਦੇਖਦੇ ਹੈ ਇਸ ਰੋਡ ਪਰ, ਇੱਦਾਂ ਹੀ ਰੋਜ਼ ਜਾਮ ਲੱਗਦਾ ਜੀ?
ਹਾਂ, ਡੇਲੀ ਹੋ ਗਿਆ ਨਹੀਂ ਕਿ ਕੰਮ ਨਹੀਂ।
ਡੇਲੀ ਦਾ ਕੰਮ ਹੋ ਗਿਆ।
ਡੇਲੀ ਦਾ ਕੰਮ ਹੈ, ਸਵੇਰੇ ਵੀ ਲੱਗ ਜਾਂਦਾ, ਸ਼ਾਮ ਨੂੰ ਵੀ ਲੱਗ ਜਾਂਦਾ ਨਹੀਂ।
ਸਵੇਰੇ ਸ਼ਾਮ ਜਾਮ ਹੁੰਦਾ?
ਹਾਂ, ਸਵੇਰੇ ਸਵੇਰੇ ਜਾਮ ਹੁੰਦਾ ਨਹੀਂ।
ਤੇ ਕਾਰਨ ਕੀ ਹੈ? ਪੂਰਾ ਸਮਰਾਲਾ ਚੌਕ ਤੱਕ ਇਹੀ ਹਾਲ?
ਸਮਰਾਲਾ ਚੌਕ ਤੱਕ ਹੀ ਹੈ ਨਹੀਂ।
ਰੋਜ਼ ਇਹੀ ਦੇਖਦੇ ਹੋ?
ਰੋਜ਼ ਇਹੀ ਦੇਖਦੇ ਹਾਂ।
ਤਾਂ ਰੋਜ਼ ਦਾ ਇਹ ਕੰਮ ਬਣ ਚੁੱਕਾ ਹੈ। ਇੱਥੇ ਦੇਖੋ ਲੰਬਾ ਜਾਮ ਹੈ, ਹਾਰਨ ਮਾਰਦੀਆਂ ਬੱਸਾਂ ਔਰ ਹਾਰਨ ਮਾਰਦੇ ਟਰੱਕ, ਜਿਨ੍ਹਾਂ ਨੇ ਆਪਣਾ ਸਫ਼ਰ 5-10 ਮਿੰਟ 'ਚ ਤੈਅ ਕਰ ਲੈਣਾ ਹੈ, ਉਹਨਾਂ ਨੂੰ ਘੰਟੇ ਬੱਧੀ ਇਸ ਸੜਕ ਦੇ ਜਾਮ ਦੇ ਉੱਤੇ ਗੁਜ਼ਾਰਨਾ ਪੈਂਦਾ। ਇਹ ਹਾਲ ਕੱਲਾ ਗਿੱਲ ਰੋਡ ਦਾ ਨਹੀਂ ਹੈ। ਅਗਰ ਗੱਲ ਕਰੀਏ ਸਮਰਾਲਾ ਚੌਂਕ ਤੱਕ ਇਹੀ ਹਾਲ, ਇਸੇ ਤਰ੍ਹਾਂ ਦੀ ਤਸਵੀਰ ਬਣੀ ਹੋਈ ਹੈ। ਪਰੇ ਤੱਕ ਤੁਹਾਨੂੰ ਸਮਰਾਲਾ ਚੌਂਕ ਤੱਕ ਦਾ ਹਾਲ ਦਿਖਾਵਾਂਗੇ, ਜਿੱਥੇ ਇਹ ਪੂਰੇ ਦਾ ਪੂਰਾ ਟਰੈਫਿਕ ਜੈਮ ਲੱਗਿਆ ਹੋਇਆ ਹੈ। ਇੱਥੋਂ ਚੱਲਦੇ ਹਾਂ, ਢੋਲੇਵਾਲ ਪੁਲ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਹਾਲਾਤ ਉੱਥੇ ਬਣ ਰਹੇ ਹੋਏ ਨੇ। ਢੋਲੇਵਾਲ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੋਂ ਵਿਸ਼ਵਕਰਮਾ ਚੌਂਕ ਤੋਂ ਔਰ ਬੱਸ ਸਟੈਂਡ ਤੋਂ ਦੋਨਾਂ ਤਰਫੋਂ ਟ੍ਰੈਫਿਕ ਆਂਦੀ ਹੈ ਔਰ ਇਸ ਲੰਬੇ ਜਾਮ ਤੋਂ ਬਚਣ ਲਈ ਇੱਥੇ ਦੇਖੋ ਵੀ ਫੁੱਟਪਾਥ ਦਾ ਸਹਾਰਾ ਲੈਣਾ ਪੈ ਰਿਹਾ ਹੈਗਾ ਬਜ਼ੁਰਗਾਂ ਨੂੰ, ਔਰ ਬਲਕਿ ਜਿਹੜੇ ਹੋਰ ਨੇ ਟੂ ਵੀਲਰ ਵਾਲੇ ਨੇ, ਉਹ ਕੋਸ਼ਿਸ਼ ਕਰਦੇ ਆ ਕਿ ਫੁੱਟਪਾਥ ਤੋਂ ਆ ਜਾਈਏ ਇਸ ਜਾਮ ਤੋਂ ਬਚਣ ਲਈ, ਔਰ ਇਸ ਲਈ ਫੁੱਟਪਾਥ ਤੇ ਆਪਣੇ ਟੂ ਵੀਲਰ ਚਲਾਉਂਦੇ ਹੋਏ ਲੈ ਕੇ ਆ ਰਹੇ ਨੇ ਔਰ ਕੋਸ਼ਿਸ਼ ਇਹੀ ਹੈ ਕਿ ਇਸ ਜਾਮ ਤੋਂ ਬਚਿਆ ਜਾਵੇ। ਔਰ ਪੂਰਾ ਪੁਲ ਭਰਿਆ ਪਿਆ ਇਸ ਵਕਤ।
ਦੋਨੋਂ ਪਾਸੇ, ਚਾਹੇ ਉਹ ਬੱਸ ਸਟੈਂਡ ਤੋਂ ਆਂਦੀ ਹੋਈ ਟ੍ਰੈਫਿਕ ਹੋਵੇ ਤੇ ਚਾਹੇ ਮੰਜੂ ਸਿਨੇਮੇ ਤੋਂ। ਹਾਂਜੀ,
इतना परेशानी हो रहा है आने जाने में, पूरा बस स्टैंड से यहाँ तक पूरा जाम है।
पूरा रोज का यही हाल है।
रोज डेली यहाँ यही होता ही है।
और अगर ऑफिस में आना हो तो कितनी दिक्कत आती है?
ये अगर जहाँ आधे घंटे का रास्ता है वहाँ 1.5 घंटा लगता है ऑफिस जाने में। अभी ऑफिस से आ रहे हैं, अभी 10 मिनट का रास्ता नहीं है, 1 घंटे 45 मिनट से इसी में फंसे हुए हैं सर।
1-1.5 ਘੰਟੇ ਦਾ ਰਸਤਾ ਨਹੀਂ ਹੈ ਜਿਹਦੇ ਲਈ 1 ਘੰਟੇ ਤੋਂ 45 ਮਿੰਟ ਔਰ 1 ਘੰਟੇ ਦਾ ਟਾਈਮ ਜਿਹੜਾ ਲੱਗ ਜਾਂਦਾ। ਇਸ ਕਰਕੇ ਫੁੱਟਪਾਥ ਦੇ ਉੱਤੋਂ ਦੀ ਆਉਣਾ ਪੈਂਦਾ ਹੈ ਔਰ ਇਹ ਰਿਸਕ ਲੈਣਾ ਪੈਂਦਾ ਹੈ। ਲੇਕਿਨ ਕਾਰਨ ਇਹੀ ਹੈ ਕਿ ਦੋਨੋਂ ਪਾਸੇ ਬੁਰੀ ਤਰ੍ਹਾਂ ਨਾਲ ਜਾਮ ਲੱਗਦਾ ਹੈ, ਜਿਸ ਕਰਕੇ ਇਹ ਦਿੱਕਤ ਆਉਂਦੀ ਹੈ। ਔਰ ਜਿਹੜੇ ਲੋਕ ਨੇ ਉਹ ਇਸੇ ਕਾਰਨ ਫੁੱਟਪਾਥ ਤੋਂ ਆਉਂਦੇ ਨੇ ਕਿ ਇਸੇ ਟ੍ਰੈਫਿਕ ਜਾਮ ਤੋਂ ਬਚਿਆ ਜਾਵੇ। ਲੇਕਿਨ ਪਰੇਸ਼ਾਨੀ ਦਾ ਕਾਰਨ ਇਹੀ ਹੈ ਕਿ ਇੱਥੇ ਲਗਾਤਾਰ ਲੰਬਾ ਜਾਮ ਲੱਗਦਾ ਹੈ, ਦਿੱਕਤ ਪਰੇਸ਼ਾਨੀ ਹੁੰਦੀ ਹੈ। ਚਾਹੇ ਮੰਜੂ ਸਿਨੇਮਾ ਵਾਲੀ ਸਾਈਡ ਦੀ ਗੱਲ ਕਰ ਲਈਏ ਔਰ ਚਾਹੇ ਬੱਸ ਸਟੈਂਡ ਵਾਲੀ ਸਾਈਡ ਦੀ ਗੱਲ ਕਰ ਲਈਏ, ਲੋਕ ਆਪਸ 'ਚ ਉਲਝਦੇ ਹੋਏ, ਫਸਦੇ ਹੋਏ ਨਜ਼ਰ ਆਉਂਦੇ ਹੈ। ਇੰਨਾ ਜ਼ਿਆਦਾ ਟ੍ਰੈਫਿਕ ਜੈਮ ਹੈ। ਔਰ ਅਗਰ ਬਾਈ ਚਾਂਸ ਕੋਈ ਮੈਡੀਕਲ ਐਮਰਜੈਂਸੀ ਆ ਜਾਵੇ ਜਾਂ ਕੋਈ ਐਂਬੂਲੈਂਸ ਆ ਜਾਵੇ, ਚਾਹੇ ਇਸ ਸਾਈਡ ਤੋਂ ਜਾਂ ਫਿਰ ਬੱਸ ਸਟੈਂਡ ਵਾਲੀ ਸਾਈਡ ਤੋਂ, ਤਾਂ ਇੱਥੋਂ ਨਿਕਲਣਾ ਨਾਮੁਮਕਿਨ ਹੈ। ਇੰਨਾ ਜ਼ਿਆਦਾ ਇੱਥੇ ਜਾਮ ਲੱਗਦਾ ਹੈ। ਔਰ ਇਹ ਇੱਕ ਨਹੀਂ, ਦੋ ਨਹੀਂ, ਰੋਜ਼ ਦੀ ਇਹੀ ਤਸਵੀਰ ਹੈ, ਹਰ ਰੋਜ਼ ਇਹੀ ਹਾਲ ਇੱਥੇ ਹੁੰਦਾ ਹੈ। ਫੁੱਟਪਾਥ ਦੇ ਉੱਤੇ ਦੀ ਸਹਾਰਾ ਲੈਣਾ ਪੈਂਦਾ ਹੈ। ਵੀਰਾ ਜੀ, ਕੀ ਹਾਲ ਹੈ ਜਾਮ ਦਾ?
ਬਹੁਤ ਬੁਰਾ ਹਾਲ ਆ ਭਾਜੀ।
ਰੋਜ਼ ਇਹੀ ਹਾਲ ਹੈ?
ਡੇਲੀ ਦਾ, ਡੇਲੀ ਦਾ ਭਾਜੀ।
ਅੱਛਾ, 2-3 ਕਿਲੋਮੀਟਰ ਦਾ ਸਫ਼ਰ ਹੈ, ਅਗਰ ਆਪਾਂ ਬੱਸ ਸਟੈਂਡ ਤੋਂ ਸਮਰਾਲਾ ਚੌਂਕ ਦੀ ਗੱਲ ਕਰੀਏ ਤਾਂ ਕਿੰਨਾ ਕੁ ਟਾਈਮ ਲੱਗ ਜਾਂਦਾ?
ਵੱਧ ਤੋਂ ਵੱਧ 5 ਜਾਂ 7 ਮਿੰਟ ਲੱਗਦੇ ਭਾਜੀ।
ਤੇ ਆਹ ਜਾਮ ਦੇ ਵਿੱਚ?
ਇਹ ਅੱਧਾ ਪੌਣਾ ਘੰਟਾ, ਪੌਣਾ ਘੰਟਾ ਖਰਾਬ ਹੁੰਦਾ ਹੁੰਦਾ।
ਪੌਣਾ ਘੰਟਾ ਖਰਾਬ ਹੋ ਜਾਂਦਾ ਹੈ।
ਹੋ ਜਾਂਦਾ ਭਾਜੀ।
ਬਿਲਕੁਲ, ਅੱਧੇ ਤੋਂ ਪੌਣਾ ਘੰਟਾ ਜਿਹੜਾ ਖਰਾਬ ਹੋ ਜਾਂਦਾ ਹੈ। ਇਹੀ ਦਿੱਕਤ ਪਰੇਸ਼ਾਨੀ ਆਉਂਦੀ ਹੈ। ਵੀਰੇ ਜੀ, ਇਸ ਟ੍ਰੈਫਿਕ ਚੋਂ ਨਿਕਲ ਕੇ ਆ ਰਹੇ ਹੋ, 2 ਕਿਲੋਮੀਟਰ ਦਾ ਸਫ਼ਰ ਕਿੰਨੇ ਕੁ ਦੇਰ ਚ ਪੂਰਾ ਹੋ ਰਿਹਾ?
ਭਾਈ ਘੰਟਾ ਲੱਗ ਗਿਆ।
ਇਹੀ ਸਭ ਇਹੀ ਕਹਿ ਰਹੇ, 1 ਤੋਂ 1.5 ਘੰਟਾ ਲੱਗ ਰਿਹਾ।
ਹਾਂਜੀ, ਘੰਟਾ ਲੱਗ ਰਿਹਾ ਭਾਈ।
ਸਾਨੂੰ ਲੱਗ ਗਿਆ, ਸਾਨੂੰ ਬਹੁਤ ਤਕਲੀਫ ਬਹੁਤ ਹੋ ਰਹੀ, ਸਾਨੂੰ ਤਕਲੀਫ ਬਹੁਤ ਹੋ ਰਹੀ ਹੈ ਜ਼ਿਆਦਾ।
ਸਭ ਨੂੰ ਇੱਥੇ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ। ਇਸੀ ਕਾ ਕਾਰਨ ਫੁੱਟਪਾਥ ਦਾ ਸਹਾਰਾ ਲੈ ਕੇ ਲੋਕ ਚੱਲ ਰਹੇ ਹੈ। ਲੇਕਿਨ ਪ੍ਰਸ਼ਾਸਨ ਹੈ ਕਿ ਨਾ ਹੀ ਇੱਧਰਲੇ ਪਾਸੇ ਕੋਈ ਟ੍ਰੈਫਿਕ ਮੁਲਾਜ਼ਮ ਹੈ, ਨਾ ਹੀ ਇੱਧਰਲੇ ਪਾਸੇ ਕੋਈ ਟ੍ਰੈਫਿਕ ਮੁਲਾਜ਼ਮ ਨੂੰ ਤੈਨਾਤ ਕੀਤਾ ਹੈ ਤਾਂ ਜੋ ਇਹ ਜਾਮ ਨੂੰ ਖੁਲਾ ਸਕੇ। ਔਰ ਇਹ ਤਸਵੀਰਾਂ ਰੋਜ਼ ਦੀਆਂ ਤਸਵੀਰਾਂ ਨੇ। ਲੋਕ ਫੁੱਟਪਾਥ ਤੋਂ ਆਉਂਦੇ ਨੇ, ਟਾਈਮ ਬਚਾਉਣ ਦੀ ਕੋਸ਼ਿਸ਼ ਕਰਦੇ ਹੈ, ਲੇਕਿਨ ਰੋਜ਼ ਇਹੀ ਤਸਵੀਰ ਦੇਖਣ ਨੂੰ ਮਿਲਦੀ ਹੈ। ਵੀਰੇ ਜੀ, ਕਿੰਨਾ ਕੁ ਲੰਬਾ ਟ੍ਰੈਫਿਕ ਜਾਮ ਹੈ?
ਇਹ ਪ੍ਰਤਾਪ ਚੌਂਕ ਕ੍ਰਾਸ ਕਰ ਗਿਆ।
ਅੱਛਾ, 1.5-2 ਕਿਲੋਮੀਟਰ ਦਾ ਸਫ਼ਰ ਕਿੰਨਾ ਟਾਈਮ ਲੱਗ ਜਾਂਦਾ ਪਾਰ ਕਰਨ ਨੂੰ?
ਜੇ ਤਾਂ ਕਾਰ ਤੇ ਹੋਈਏ ਤਾਂ ਘੰਟਾ ਲੱਗ ਜਾਣਾ।
ਬਿਲਕੁਲ।
ਸਕੂਟਰ ਤਾਂ ਹੀ ਤਾਂ ਸਕੂਟਰ ਰੱਖਿਆ ਹੋਇਆ, ਕੰਮ ਛੇਤੀ।
ਫਿਰ ਵੀ ਕਿੰਨਾ ਟਾਈਮ ਲੱਗ ਗਿਆ?
ਸਕੂਟਰ ਦੇ ਉੱਤੇ? ਸਕੂਟਰ 15-20 ਮਿੰਟ ਲੱਗ ਗਏ।
ਸਿਰਫ ਕਿੱਥੋਂ ਆ ਰਹੇ ਹੋ ਤੁਸੀਂ?
ਪ੍ਰਤਾਪ ਚੌਂਕ ਵਾਲੇ ਪੁਲ ਤੋਂ।
ਬਸ ਇੱਥੋਂ ਹੀ, ਯਾਨੀ ਕਿ ਅੱਧਾ ਕਿਲੋਮੀਟਰ ਤੋਂ?
ਹਾਂ।
ਅੱਧਾ ਕਿਲੋਮੀਟਰ ਤੋਂ 15-20 ਮਿੰਟ ਦਾ ਸਮਾਂ ਲੱਗ ਚੁੱਕਾ ਹੈਗਾ ਇਹਨਾਂ ਨੂੰ। ਵੀਰੇ ਜੀ, ਰੋਜ਼ ਦਾ ਹੀ ਕੰਮ ਹੈ ਇਹ?
ਪਹਿਲੀ ਵਾਰੀ ਆਇਆ ਮੈਂ ਇੱਧਰਲੇ ਰਸਤੋਂ।
ਕਿ ਪਛਤਾ ਰਹੇ ਹੋ ਆ ਕੇ?
ਸੱਚੀ।
ਇੰਨਾ ਜਾਮ ਦੇਖਿਆ ਕਦੇ?
ਹਾਂ, ਬੜਾ ਦੇਖਿਆ ਜਾਮ ਕਾਲਜ ਆਉਂਦੇ ਜਾਂਦੇ, ਬਟ ਅੱਜ ਬਹੁਤ ਜ਼ਿਆਦਾ ਹੀ ਜਾਮ ਹੈ, ਪਤਾ ਨਹੀਂ ਕਿਉਂ।
ਇਹ ਰੋਜ਼ ਦੀ ਤਸਵੀਰ ਹੈ ਇੱਥੇ।
ਨਹੀਂ, ਮੈਂ ਬੜੇ ਦਿਨਾਂ ਬਾਅਦ ਨਿਕਲਿਆ।
ਅੱਛਾ, ਅਗਰ ਕੋਈ ਮੈਡੀਕਲ ਐਮਰਜੈਂਸੀ ਆ ਜਾਵੇ, ਕੋਈ ਐਂਬੂਲੈਂਸ ਆ ਜਾਵੇ, ਨਿਕਲ ਸਕਦੀ?
ਨਾ, ਨਹੀਂ ਪੋਸੀਬਲ।
ਤਾਂ ਕੋਈ ਮੈਡੀਕਲ ਐਮਰਜੈਂਸੀ ਆ ਜਾਵੇ ਤਾਂ ਨਿਕਲਣਾ ਨਾਮੁਮਕਿਨ ਹੈ। ਇੱਕ ਵਾਰ ਤੁਹਾਨੂੰ ਇੱਕ ਤਸਵੀਰ ਹੋਰ ਦਿਖਾ ਦਿੰਦੇ ਆ। ਇੱਕ ਵਾਰ ਸੰਜੇ ਜੀ, ਦੂਰ ਤੱਕ ਜ਼ਰਾ ਦਿਖਾ ਦਿਓ ਕੀ ਹਾਲਾਤ ਹੈ। ਐਡਾ ਲੰਬਾ ਜਾਮ ਹੈ, ਇੰਨਾ ਲੰਬਾ ਜਾਮ ਹੈ ਕਿ ਇੱਥੋਂ ਨਿਕਲਣਾ ਵੀ ਨਾਮੁਮਕਿਨ ਹੈ ਔਰ ਇਸੀ ਕਾਰਨ ਲੋਕ ਪਰੇਸ਼ਾਨੀ ਦੇ ਕਾਰਨ ਫੁੱਟਪਾਥ ਤੇ ਆਪਣੇ ਟੂ ਵੀਲਰ ਚਲਾਉਂਦੇ ਹੋਏ ਨਜ਼ਰ ਆ ਰਹੇ ਹੈ। ਲੇਕਿਨ ਉਸ ਦੇ ਬਾਵਜੂਦ 2-2.5 ਕਿਲੋਮੀਟਰ ਦਾ ਸਫ਼ਰ 1-1.5 ਘੰਟੇ ਦੇ ਵਿੱਚ ਤੈਅ ਹੁੰਦਾ ਹੋਇਆ ਨਜ਼ਰ ਆ ਰਿਹਾ। ਇਹ ਹਾਲਾਤ ਨੇ ਢੋਲੇਵਾਲ ਪੁਲ ਦੇ।
ਨਹੀਂ, ਪ੍ਰਸ਼ਾਸਨ ਹੋਣਾ ਚਾਹੀਦਾ ਇੱਥੇ।
ਅੱਛਾ, ਕੋਈ ਐਮਰਜੈਂਸੀ ਆ ਜਾਵੇ, ਕੋਈ ਐਂਬੂਲੈਂਸ ਹੋਵੇ, ਨਿਕਲ ਸਕਦੀ ਹੈ?
ਹਾਂ, ਬੜਾ ਔਖਾ। ਹੁਣ ਜਿੱਦਾਂ ਲੋਕੀ ਜਾ ਰਹੇ, ਅਸੀਂ ਵੀ ਜਾ ਰਹੇ ਐਵੇਂ।
ਨਹੀਂ, ਐਮਰਜੈਂਸੀ ਨਿਕਲ ਸਕਦੀ?
ਨਹੀਂ ਨਿਕਲ ਸਕਦੇ, ਨਹੀਂ ਨਿਕਲ ਸਕਦੇ ਜੀ। ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਨਹੀਂ ਹੈਗਾ ਜੀ।
2 ਕਿਲੋਮੀਟਰ ਦਾ ਸਫ਼ਰ 1 ਘੰਟੇ ਤੈਅ ਹੋ ਰਿਹਾ।
ਹਾਂ, ਉਹੀ ਤਾਂ ਗੱਲ ਆ, ਹੁਣ ਜਿੱਦਾਂ ਲੋਕੀ ਲੰਘਦੇ ਉਹਦਾ ਅਸੀਂ ਲੰਘਦੇ ਪਏ ਆ।
ਬਿਲਕੁਲ, ਇੱਥੇ ਅਗਰ ਕੋਈ ਐਮਰਜੈਂਸੀ ਆ ਜਾਵੇ, ਕੋਈ ਮੈਡੀਕਲ ਐਮਰਜੈਂਸੀ ਆ ਜਾਵੇ ਤਾਂ ਐਂਬੂਲੈਂਸ ਦਾ ਨਿਕਲਦਾ ਨਾਮੁਮਕਿਨ ਹੈ। ਹਾਂਜੀ,
ਇੰਨਾ ਟ੍ਰੈਫਿਕ ਕਾਹਤੋਂ ਕੀਤਾ ਹੋਇਆ?
ਇਹ ਰੋਜ਼ ਦਾ ਹੀ ਹਾਲ ਹੈ ਇੱਥੇ,
ਅੱਛਾ ਜੀ, ਤੇ ਇਹਨੂੰ ਕਰੋ ਸੁਧਾਰ ਕਰੋ।
ਰੋਜ਼ ਦਾ ਹੀ ਇਹੀ ਹਾਲ ਹੈ ਟ੍ਰੈਫਿਕ ਦਾ ਕਿ ਇੱਥੇ ਲੋਕ ਜਿਹੜੇ ਨਿਕਲਦੇ ਨੇ ਉਹ ਬੁਰੀ ਤਰ੍ਹਾਂ ਨਾਲ ਫਸਦੇ ਹੋਏ ਨਜ਼ਰ ਆ ਰਹੇ ਨੇ। ਦਫ਼ਤਰਾਂ ਤੋਂ ਆਉਣ ਵਾਲੇ, ਦਫ਼ਤਰਾਂ ਨੂੰ ਜਾਣ ਵਾਲਿਆਂ ਲਈ ਬੜੀ ਸਮੱਸਿਆ ਅਤੇ ਬੜੀ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ। ਵੀਰਾ ਜੀ, ਕੀ ਹਾਲ ਹੈ ਟ੍ਰੈਫਿਕ ਦੇ?
ਬਹੁਤ ਬੁਰਾ ਹਾਲ ਹੈ ਭਾਜੀ, ਰੋਜ਼ ਹੀ ਹੁੰਦਾ ਵਾ, ਰੋਜ਼ ਤਕਰੀਬਨ।
ਰੋਜ਼ ਹੀ ਇਹੀ ਹਾਲ ਹੈ। ਅੱਛਾ, ਦਫ਼ਤਰਾਂ ਤੋਂ ਆਉਣ ਜਾਣ ਵਾਲਿਆਂ ਨੂੰ ਕਿੰਨੀ ਦਿੱਕਤ ਹੈ?
ਬਹੁਤ ਜ਼ਿਆਦਾ। ਜੇ ਇੱਥੇ ਐਂਬੂਲੈਂਸ ਜਾਣੀ ਹੋਵੇ ਤਾਂ ਐਂਬੂਲੈਂਸ ਵਾਲਾ ਬੰਦਾ ਕੀ ਕਰੂਗਾ?
ਹਾਂ,
ਸਾਇਰਨ ਮਾਰ ਮਾਰ ਕੇ ਥੱਕ ਜਾਵੇ, ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਅਗਰ ਮੈਡੀਕਲ ਐਮਰਜੈਂਸੀ ਆ ਜਾਵੇ, ਨਿਕਲ ਸਕਦਾ ਹੈ?
ਬਿਲਕੁਲ ਨਹੀਂ ਨਿਕਲ ਸਕਦੇ। ਤੁਸੀਂ ਦੇਖੋ, ਪੈਦਲ ਬੰਦਾ ਨਹੀਂ ਨਿਕਲ ਸਕਦਾ ਇੱਧਰ,
ਅੱਛਾ, ਅਗਰ ਦਫ਼ਤਰ ਜਾਣ ਲਈ ਕੋਈ ਬੰਦਾ ਇਹ ਕਹੇ ਕਿ ਮੈਂ 2 ਕਿਲੋਮੀਟਰ ਦਾ ਸਫ਼ਰ 5 ਕਿਲੋਮੀਟਰ ਤੈਅ ਕਰਦਾ, ਇੱਥੇ ਆ ਪੂਰਾ 2-2.5 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਲਈ ਕਿੰਨਾ ਸਮਾਂ ਲੱਗੇਗਾ?
ਘੱਟੋ ਘੱਟ ਅੱਧਾ ਤੋਂ ਪੌਣਾ ਘੰਟਾ।
ਹਰ ਕੋਈ ਸ਼ਖਸ ਇੱਥੇ ਨਿਕਲਦਾ ਹੋਇਆ ਇਹੀ ਕਹਿ ਰਿਹਾ ਕਿ ਅੱਧੇ ਤੋਂ ਪੌਣਾ ਘੰਟਾ ਸਿਰਫ 2-2.5 ਕਿਲੋਮੀਟਰ ਦੇ ਸਫ਼ਰ ਨੂੰ ਲੱਗੇਗਾ। ਸੋਚੋ, ਜਿਨ੍ਹਾਂ ਨੇ ਦਫ਼ਤਰਾਂ ਤੋਂ ਆਉਣਾ ਹੈ, ਦਫ਼ਤਰਾਂ ਨੂੰ ਜਾਣਾ ਹੈ, ਉਹਨਾਂ ਦਾ ਇੱਕ ਇੱਕ ਘੰਟਾ ਇਸ ਸੜਕ ਦੇ ਉੱਤੇ ਹੀ ਖਰਾਬ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ, ਅਗਰ ਕੋਈ ਮੈਡੀਕਲ ਐਮਰਜੈਂਸੀ ਆ ਜਾਂਦੀ ਹੈ ਤਾਂ ਕੀ ਹਾਲ ਹੋਏਗਾ? Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।